ਸੜਕਾਂ ਤੇ ਫਿਰਦੇ ਇਹਨਾਂ ਡੰਗਰਾਂ ਨੂੰ ਤੁਸੀਂ ਕੀ ਕਹੋਗੇ? ਕਿਉਂਕਿ ਜਿੰਨਾ ਨੁਕਸਾਨ ਇਹਨਾਂ ਨੇ ਕੀਤਾ ਹੈ, ਸ਼ਾਇਦ ਕਿਸੇ ਹੋਰ ਨੇ ਨਹੀਂ ਕੀਤਾ। ਅਸੀਂ ਸਾਰਿਆਂ ਦੀ ਰੋਜ਼ੀ ਰੋਟੀ ਦੀ, ਸਾਰਿਆਂ ਦੇ ਕਿੱਤੇ ਦੀ, ਕੰਮ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ, ਪਰ ਇਹਨਾਂ ਜਾਨਵਰਾਂ ਨੇ, ਇਹਨਾਂ ਪਸ਼ੂਆਂ ਨੇ ਸੜਕਾਂ ਦੇ ਕੰਢਿਆਂ ਦੇ ਉੱਤੇ ਲੱਗੇ ਬੂਟੇ, ਖਾਲੀ ਥਾਵਾਂ ਤੇ ਲੱਗੇ ਬੂਟੇ, ਬਹੁਤ ਸਾਰੀਆਂ ਸੰਸਥਾਵਾਂ, ਪੰਚਾਇਤਾਂ, ਸਕੂਲਾਂ ਤੇ ਬਹੁਤ ਸਾਰੀਆਂ NGOs ਵੱਲੋਂ ਲਗਵਾਏ ਬੂਟੇ ਜਿਹੜੇ ਨੇ, ਉਹਨਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੰਦੇ ਨੇ। ਤੇ ਉਹ ਬੂਟੇ ਜਿਹੜੇ ਨੇ, ਉਹਨਾਂ ਨੇ ਵੱਡੇ ਹੋਣਾ ਸੀ, ਰੁੱਖ ਬਣਨਾ ਸੀ, ਛਾਂ ਦੇਣੀ ਸੀ, ਫਲ ਲੱਗਣੇ ਸੀ, ਪਰ ਉਸ ਤੋਂ ਪਹਿਲਾਂ ਹੀ ਉਹ ਬੂਟੇ ਜਿਹੜੇ ਨੇ ਇਹਨਾਂ ਪਸ਼ੂਆਂ ਦੀ ਭੇਂਟ ਚੜ ਜਾਂਦੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਹਾਂ, ਇਹ ਗੱਲ ਜ਼ਰੂਰ ਹੈ ਕਿ ਇਹ ਕਿੱਤਾ ਇਹਨਾਂ ਦਾ ਪੁਸ਼ਤੈਨੀ ਹੈ, ਜੱਦੀ ਹੈ ਤੇ ਉਹਨਾਂ ਵੇਲਿਆਂ ਦੇ ਵਿੱਚ ਖਾਲੀ ਥਾਵਾਂ ਹੁੰਦੀਆਂ ਸਨ, ਪਰ ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਹੋ ਗਏ, ਜਿਸ ਬਾਰੇ ਕੋਈ ਗੱਲ ਨਹੀਂ ਕਰਦਾ।